ਜਿੱਥੇ ਅੱਜ ਦੀ ਡੇਟ ਵਿੱਚ ਆਪਾਂ ਗਾਣੇ ਕਰਦੇ ਵੀ ਦਾਰੂ ਪੀ ਕੇ ਜੀ ਬੰਦੇ ਬੱਕਰੇ ਸਾਰੀ ਸਾਰੀ ਦੁਨੀਆ ਪੀਂਦੀ ਹੈ, ਸਾਰੇ ਪੀਂਦੇ ਆ, ਸਾਰੇ ਪੀਂਦੇ ਆ।
ਪੀ ਲੈ, ਹਾਂ, ਪੀ ਕੇ, ਬਿਲਕੁਲ। ਹਾਂ, ਬਿਲਕੁਲ।
ਬਸ ਫਰਕ ਇੰਨਾ ਵੀ ਆਪਾਂ ਜੇ ਕੋਈ ਦਾਰੂ ਨੂੰ ਆਪਾਂ ਸਹੀ ਨਹੀਂ ਕਹਿ ਸਕਦੇ, ਪੀਂਦੇ ਸਾਰੇ ਆ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਯਾਰ ਵੀ ਨਹੀਂ ਨਹੀਂ ਗੱਲ ਹੀ ਕੋਈ ਨਹੀਂ, ਬੜੀ ਵਧੀਆ ਚੀਜ਼ ਆ, ਉਹ ਰੋਂਗ ਹੈ।
ਹੂੰ ਹੂੰ
ਆਪਾਂ ਆਪਣੇ ਘਰ 'ਚ ਕੀ ਕਰਦੇ ਹਾਂ ਉਹ ਗੱਲ ਵੱਖਰੀ ਆ, ਬਾਹਰ ਲੋਕਾਂ ਵਿੱਚ ਆਪਾਂ ਚੀਜ਼ ਪ੍ਰਮੋਟ ਨਹੀਂ ਕਰ ਸਕਦੇ, ਹੈਨਾ।
ਹੂੰ
ਜਿੱਦਾਂ ਅੱਜ ਕੱਲ੍ਹ ਪ੍ਰਮੋਟ ਹੁੰਦੀ ਆ ਵੀ ਇਹ ਤਾਂ ਫੀਮ ਖਾ ਕੇ ਸਾਡਾ ਤਾਂ ਅੱਖ ਹੀ ਫੀਮ ਤੋਂ ਬਿਨਾਂ ਖੁੱਲਦੀ ਨਹੀਂ, ਸਾਡੇ ਅੱਖ ਡੋਡੇ ਖਾ ਤੋਂ ਬਿਨਾਂ ਖੁੱਲਦੀ ਨਹੀਂ, ਅਸੀਂ ਦਾਰੂ ਦੇ ਸਵੇਰੇ ਹੀ ਬੱਕਰੇ ਬੁਲਾ ਦਿੰਦੇ ਆ, ਡਰਮ ਪੀ ਜਾਂਦੇ ਆ, ਹੈਨਾ।
ਬਿਲਕੁਲ। ਹੂੰ ਹਾਂ। ਅੱਛਾ, ਤੁਹਾਨੂੰ ਕਿਵੇਂ ਲੱਗਦਾ?
ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈਗੀ, ਪਰ ਇਹੋ ਜਿਹਾ ਗੀਤ ਗਾਉਣਾ ਵੀ ਨਾ ਪੀਆ ਕਰ ਡੁੱਬ ਜਾਣਾ ਵੀ ਦਾਰੂ ਤੇਰੀ ਮਾੜੀ,
ਹੂੰ ਹੂੰ ਹੂੰ
ਹਰ ਕੋਈ ਨਹੀਂ ਗਾ ਸਕਦਾ ਭਾਜੀ।
ਮੈਂ ਉਹੀ ਗੱਲ ਕਰਦਾ ਸੀ ਕਿ ਜੇ ਆਪਾਂ ਇੰਡਸਟਰੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸਵਾਲ ਵੀ ਚੁੱਕੇ ਜਾਂਦੇ ਨੇ। ਕਈ ਵਾਰ ਹਥਿਆਰਾਂ ਵਾਲੇ ਗੀਤ ਤੇ ਸਵਾਲ ਚੁੱਕੇ ਜਾਂਦੇ ਨੇ ਜਾਂ ਨਸ਼ੇ ਵਾਲੇ ਗੀਤਾਂ ਤੇ ਸਵਾਲ ਚੁੱਕੇ ਜਾਂਦੇ ਨੇ, ਜਾਂ ਜਿਵੇਂ ਤੁਸੀਂ ਗੱਲ ਕਰੀ, ਅਸੀਂ ਦੇਖਦੇ ਹਾਂ ਕਿ ਪਿੱਛੇ ਜੇ ਕਾਫੀ ਸਾਰੇ ਐਸੇ ਗੀਤ ਆਏ ਨੇ ਜਿਹ 'ਚ ਘੁਮਾ ਫਿਰਾ ਕੇ ਗੱਲ ਹੁੰਦੀ ਹੈ ਨਸ਼ਿਆਂ ਦੀ, ਜਾਂ ਜਿਵੇਂ ਕਾਲੀ ਗੋਲੀ ਕਹਿ ਲਓ ਕਿ ਚਾਂਦੀ ਦੀ ਡੱਬੀ ਦੇ ਵਿੱਚ ਅਸੀਂ ਕੀ ਰੱਖਿਆ, ਅੱਖ ਲਾਲ ਕਿਉਂ ਹੈ, ਜਾਂ ਮੇਰੀ ਅੱਖ ਅੱਜ ਲਾਲ ਹੈ।